ਆਹ ਜੋ ਸਕਰੀਨ ਤੇ ਤੁਸੀਂ 11 ਮਹੀਨੇ ਦੇ ਮਾਸੂਮ ਬੱਚੇ ਦੀ ਫੋਟੋ ਦੇਖ ਰਹੇ ਹੋ, ਇਹ ਲਹਿਰਾ ਗਾਗਾ ਤੋਂ ਸੀਗਾ। ਇਹ ਬੱਚੇ ਦਾ ਨਾਮ ਸੀਗਾ ਜਿਹੜਾ ਵੰਸ਼ ਸੀਗਾ ਤੇ ਇੱਕ ਇਹ ਸਮਾਜ ਨੂੰ ਅਜਿਹੀ ਪੈੜ ਪਾ ਕੇ ਦੇ ਗਿਆ ਜਿਹੜੀ ਲੰਬੇ ਸਮੇਂ ਤੱਕ ਸਮਾਜ ਦੇ ਲੋਕਾਂ ਨੂੰ ਤੇ ਉਹਨਾਂ ਦਾ ਰਸਤਾ ਜਿਹੜਾ ਉਹ ਰੁਸ਼ਨਾਉਂਦੀ ਰਹੂਗੀ ਤੇ ਕਈ ਘਰਾਂ ਦੇ ਚਿਰਾਗ ਇਹ ਬੱਚਾ ਜਿਹੜਾ ਬੁਝਣ ਤੋਂ ਬਚਾ ਗਿਆ। ਹੋਇਆ ਕੀ ਸੀਗਾ, ਇਹ ਬੱਚਾ ਬੈੱਡ ਤੇ ਖੇਡ ਰਿਹਾ ਸੀ, ਖੇਡਦਾ ਖੇਡਦਾ ਹੇਠਾਂ ਉਤਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਡਿੱਗ ਜਾਂਦਾ ਹੈ। ਇਹਦਾ ਸਿਰ ਹੈ ਜਿਹੜਾ ਧਰਤੀ ਤੇ ਵੱਜਦਾ ਹੈ ਤੇ ਫਿਰ ਇਸ ਨੂੰ ਇੱਕ ਸੰਗਰੂਰ ਦੇ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਗੱਲ ਸਮਝ ਨਹੀਂ ਆਉਂਦੀ, ਉੱਥੋਂ PGI Chandigarh ਭੇਜ ਦਿੱਤਾ ਜਾਂਦਾ ਹੈ, ਜਿੱਥੇ ਡਾਕਟਰ ਦੱਸਦੇ ਆ ਕਿ ਇਸ ਬੱਚੇ ਦਾ ਬ੍ਰੇਨ ਹੈ ਜਿਹੜਾ ਉਹ ਡੈੱਡ ਹੋ ਗਿਆ, ਇਸ ਬੱਚੇ ਨੂੰ ਬਚਾਇਆ ਜਿਹੜਾ ਨਹੀਂ ਜਾ ਸਕਦਾ। ਤੇ ਬੱਚੇ ਦੇ ਬਾਕੀ ਸਰੀਰ ਦੇ ਅੰਗ ਹੈ ਜਿਹੜੇ ਉਹ ਕੰਮ ਕਰ ਰਹੇ ਸੀਗੇ। ਇਹਦੇ ਪਿਤਾ ਦਾ ਨਾਮ ਟੋਨੀ ਬਾਂਸਲ ਹੈ ਤੇ ਮਾਤਾ ਦਾ ਨਾਮ ਸੀ ਜਿਹੜਾ ਪ੍ਰੇਮ ਲਤਾ ਸੀ। ਤਾਂ ਇਹ ਡੇਰਾ ਪ੍ਰੇਮੀ ਨੇ, ਉੱਥੇ ਸੇਵਾ ਕਰਦੇ ਆ, ਜੋ ਵੀ ਡੇਰਾ ਸਿੱਖਿਆਵਾਂ ਦਿੰਦਾ ਹੈ ਉਸ ਨੂੰ ਮੰਨਦੇ ਆ। ਤੇ ਜਦੋਂ ਇਹ ਸਾਰੀ ਖਬਰ ਤੇ ਇਹ ਸਾਰੀ ਜਾਣਕਾਰੀ ਬੱਚੇ ਦੇ ਮਾਪਿਆਂ ਨੂੰ ਦਿੱਤੀ ਜਾਂਦੀ ਹੈ ਤਾਂ ਡਾਕਟਰ ਉੱਥੇ ਇੱਕ ਗੱਲ ਹੋਰ ਵੀ ਰੱਖਦੇ ਆ ਕਿ ਸਾਡੇ ਹਸਪਤਾਲ ਦੇ ਵਿੱਚ, ਯਾਨੀ ਕਿ PGI ਦੇ ਵਿੱਚ ਬਹੁਤ ਸਾਰੇ ਬੱਚੇ ਜ਼ਿੰਦਗੀ ਤੇ ਮੌਤ ਦੀ ਲੜਾਈ ਹੈ ਜਿਹੜੀ ਲੜ ਰਹੇ ਆ, ਵੀ ਜੇਕਰ ਤੁਹਾਡੇ ਬੱਚੇ ਦੇ ਅੰਗ ਉਹਨਾਂ ਬੱਚਿਆਂ ਨੂੰ ਲੱਗ ਜਾਣ ਤਾਂ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਚ ਜਾਣੀ ਹੈ। ਤਾਂ ਸਭ ਤੋਂ ਵੱਡਾ ਜਿਗਰਾ ਡਾਕਟਰਾਂ ਨੇ ਉਹਨਾਂ ਦੇ ਮਾਪਿਓ ਦਾ ਦੇਖਿਆ, ਕਿਉਂਕਿ ਪਹਿਲਾਂ ਹੀ ਉਹਨਾਂ ਤੇ ਐਡਾ ਵੱਡਾ ਦੁੱਖ ਹੈ ਜਿਹੜਾ ਉਹ ਆ ਪਿਆ ਸੀ। ਜਦੋਂ ਬੱਚੇ ਦੀ ਡੈਥ ਹੋ ਜਾਂਦੀ ਹੈ ਤਾਂ ਮਾਪਿਓ ਨੂੰ ਸੁਰਤ ਨਹੀਂ ਰਹਿੰਦੀ, ਕਿਸੇ ਨੂੰ ਵੀ ਨਹੀਂ ਸੁਰਤ ਰਹਿੰਦੀ। ਐਡਾ ਵੱਡਾ ਸਦਮਾ ਕੋਈ ਵੀ ਨਹੀਂ ਝੱਲ ਸਕਦਾ। ਨੰਨਾ ਮੁੰਨਾ ਬੱਚਾ ਉਹਨਾਂ ਦੇ ਸਾਹਮਣੇ ਜਿਹੜਾ ਡੈੱਡ ਹੋਇਆ ਪਿਆ, ਤੇ ਜੋ ਕੋਈ ਗੱਲ ਆ ਕੇ ਕਰਦਾ ਹੈ ਵੀ ਭਾਈ ਅੰਗ ਦਾਨ ਕਰਨੇ ਆ, ਤਾਂ ਕਈ ਵਾਰ ਉੱਥੇ ਲੜਾਈ ਵੀ ਹੋ ਜਾਂਦੀ ਹੈ, ਕਿਉਂਕਿ ਭਾਵੁਕ ਹੋਏ ਹੁੰਦੇ ਆ, ਸਮਝ ਨਹੀਂ ਆਉਂਦੀ ਵੀ ਕੀ ਕਰੀਏ। ਤਾਂ ਇਸ ਬੱਚੇ ਦੇ ਮਾਤਾ ਪਿਤਾ ਨੇ 1 ਮਿੰਟ ਤੋਂ ਪਹਿਲਾਂ ਪਹਿਲਾਂ ਫੈਸਲਾ ਲੈ ਲਿਆ ਕਿ ਸਾਡੇ ਬੱਚੇ ਦੇ ਅੰਗ ਤੁਸੀਂ ਉਹਨਾਂ ਬੱਚਿਆਂ ਦੇ ਲਾ ਦਿਓ ਜੋ ਵੀ ਜ਼ਰੂਰਤਮੰਦ ਨੇ। ਇੰਨਾ ਹੀ ਨਹੀਂ, ਇੱਕ ਫੈਸਲਾ ਹੋਰ ਲੈ ਲਿਆ ਕਿ ਬੱਚੇ ਦਾ ਜਿਹੜਾ ਸਰੀਰ ਹੈ ਉਹ ਵੀ ਅਸੀਂ ਜਿਹੜਾ PGI Chandigarh ਦੇ ਵਿੱਚ ਦਾਨ ਕਰਾਂਗੇ ਮੈਡੀਕਲ ਖੋਜ ਲਈ। ਤਾਂ PGI Chandigarh ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਨੰਨੇ ਮੁੰਨੇ ਬੱਚੇ ਜਿਹਦੀ ਉਮਰ ਹੀ 11 ਮਹੀਨਿਆਂ ਦੀ ਸੀ, ਅੰਗ ਵੀ ਸਾਰੇ ਜਿਹੜੇ ਦਾਨ ਕਰਤੇ ਤੇ ਉਹਦਾ ਸਰੀਰ ਵੀ ਹੈ ਜਿਹੜਾ ਦਾਨ ਕਰਤਾ। ਤਾਂ ਇਹ ਮਾਂ ਪਿਓ ਦਾ ਵੱਡਾ ਜਿਗਰਾ ਹੈ, 1 ਮਿੰਟ ਤੋਂ ਪਹਿਲਾਂ ਪਹਿਲਾਂ ਫੈਸਲਾ ਲੈਣਾ। ਉਹਨਾਂ ਦਾ ਬੱਚਾ ਸਾਹਮਣੇ ਡੈੱਡ ਪਿਆ ਹੈ, 11 ਮਹੀਨਿਆਂ ਦੀ ਬੱਚੇ ਦੀ ਉਮਰ ਸੀ, ਪਰਿਵਾਰ ਰਿਸ਼ਤੇਦਾਰ ਸਦਮੇ 'ਚ ਸੀ ਤੇ ਇਹ ਫੈਸਲਾ ਲੈਣਾ ਬਹੁਤ ਵੱਡੀ ਜਿਹੜੀ ਗੱਲ ਸੀ। ਤਾਂ ਇਸ ਤੋਂ ਬਾਅਦ ਇਹ ਬੱਚੇ ਦੇ ਅੰਗ ਲੋੜਵੰਦਾਂ ਨੂੰ ਲਾਏ ਗਏ ਹੈ, ਕੁਝ ਲਾ ਦੇਣੇ ਆ ਤੇ ਉਹਨਾਂ ਨੂੰ ਨਵੀਂ ਜ਼ਿੰਦਗੀ ਹੈ ਜਿਹੜੀ ਮਿਲ ਜਾਣੀ ਹੈ। ਤਾਂ ਇਹ 11 ਮਹੀਨਿਆਂ ਦਾ ਮਾਸੂਮ ਬੱਚਾ ਇੱਕ ਆਪਣੀ ਅਨੋਖੀ ਛਾਪ ਛੱਡ ਗਿਆ ਤੇ ਇੱਕ ਸਮਾਜ ਨੂੰ ਪੈੜਾ ਵੀ ਬਣਾ ਕੇ ਦੇ ਗਿਆ ਤੇ ਇੱਕ ਚੰਗੀ ਸੋਚ ਵੀ ਦਿਖਾ ਗਿਆ।
ਤੇ ਇਸ ਤੋਂ ਬਾਅਦ ਜਿਹੜਾ ਸਾਰਾ ਪੂਰਾ ਪ੍ਰੋਸੈਸ ਹੋਇਆ, ਜਦੋਂ ਬੱਚੇ ਨੂੰ ਰਵਾਨਗੀ ਦਿੱਤੀ ਗਈ ਤਾਂ ਸਾਰਾ ਪੀਜੀਆਈ ਦਾ ਸਟਾਫ ਜਿਹੜਾ ਉੱਥੇ ਮੌਜੂਦ ਸੀ, ਤਾਂ ਫੁੱਲਾਂ ਦੀ ਵਰਖਾ ਕੀਤੀ ਗਈ, ਬੜਾ ਭਾਵੁਕ ਮਾਹੌਲ ਹੋਇਆ ਤੇ ਇਸ ਬੱਚੇ ਨੂੰ ਵਿਦਾਇਗੀ ਹੈ ਜਿਹੜੀ ਉਹ ਦਿੱਤੀ ਗਈ।